ਤੁਰਦਾ ਫਿਰਦਾ ਕਿਲਾ, ਨੇੜੇ ਜਾਂਦੇ ਹੋ ਜਾਂਦਾ ਗਾਇਬ। ਸੰਤ ਮਹਾਤਮਾ ਦੇ ਤਪ ਕਰਨ ਦੁਨੀਆ ਤੋਂ ਰਿਹਾ ਅਦ੍ਰਿਸ਼। ਜਾਨ ਦੀ ਬਾਜੀ ਲਾ ਲੱਭਿਆ ਕਿਲਾ।
ਪਿੰਡ ਤੋਂ ਚੱਲਿਆਂ ਨੂੰ ਦੇਖ ਲਓ 4 ਘੰਟੇ ਹੋ ਗਏ ਆ, ਅਜੇ ਵੀ ਅਸੀਂ ਕਿਲੇ ਤੋਂ ਕਾਫੀ ਦੂਰ ਆ। ਇਸ ਤਰ੍ਹਾਂ ਦੇ ਪੱਥਰਾਂ ਦੇ ਵਿੱਚੋਂ ਲੰਘ ਲੰਘ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ। ਕਦੇ ਸੋਚਿਆ ਨਹੀਂ ਸੀਗਾ ਸਾਨੂੰ ਰਾਜਸਥਾਨ ਦੇ ਵਿੱਚ ਜਗ੍ਹਾ ਲੱਭਣ ਵਾਸਤੇ ਜੰਗਲਾਂ ਵਿੱਚ ਇੱਦਾਂ ਭਟਕਣਾ ਪੈਣਾ ਆ। ਅੱਗੇ ਅੱਗੇ ਤਾਂ ਬਹੁਤ ਜ਼ਿਆਦਾ ਰਿਸਕ ਲੱਗਦਾ ਸਾਨੂੰ। ਪਤਾ ਨਹੀਂ ਕਿੰਨੇ ਕੁ ਜੰਗਲੀ ਜਾਨਵਰ ਇਸ ਕਿਲੇ ਦੇ ਵਿੱਚ ਲੁਕੇ ਹੋਣਗੇ, ਜਿੱਥੇ ਅੱਜ ਤੱਕ ਕੋਈ ਆਇਆ ਹੀ ਨਹੀਂ। ਕਦੋਂ ਦੇਖ ਲਓ ਤੁਸੀਂ ਰਾਜੇ ਛੱਡ ਗਏ, ਕਦੋਂ ਮਹਾਤਮਾ ਲੋਕ ਇਸ ਕਿਲੇ ਨੂੰ ਛੱਡ ਗਏ ਤੇ ਉਸ ਤੋਂ ਬਾਅਦ ਕੋਈ ਇੱਥੇ ਵੜਿਆ ਹੀ ਨਹੀਂ ਜਿੱਥੇ ਅਸੀਂ ਅੱਜ ਵੜ ਰਹੇ ਹਾਂ। ਰਾਜੇ ਦੇਖ ਲਓ ਤੁਸੀਂ ਕਿੱਦਾਂ ਰਾਜ ਕਰਦੇ ਸੀ ਇਹਨਾਂ ਕਿਲਿਆਂ 'ਚ। ਕਿਸੇ ਨੇ ਤੁਹਾਨੂੰ ਲੁਕੇ ਹੋਏ ਗੁਪਤ ਕਿਲੇ ਨਹੀਂ ਦਿਖਾਏ ਹੋਣਗੇ ਜਿਹੜੇ ਅਸੀਂ ਤੁਹਾਨੂੰ ਦਿਖਾਲਦੇ ਪਏ ਆ। ਸਾਡੀ ਤਾਂ ਬਸ ਸਾਰੇ ਭਰਾ ਭੈਣਾਂ ਨੂੰ ਇੱਕੋ ਹੀ ਬੇਨਤੀ ਹੁੰਦੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਪਤਾ ਲੱਗਦਾ ਰਵੇ ਸਾਡੀਆਂ ਵੀਡੀਓ ਕੌਣ ਕੌਣ ਕਿੱਥੋਂ ਕਿੱਥੋਂ ਦੇਖਦਾ ਆ। ਅੰਦਰਲੇ ਕਮਰੇ ਦਿਖਾਲਦੇ ਆ, ਜਿਨ੍ਹਾਂ ਅੰਦਰ ਜਾਣਾ ਮੌਤ ਦੇ ਬਰਾਬਰ ਆ। ਪਤਾ ਨਹੀਂ ਕਿੰਨੇ ਕੁ ਜੰਗਲੀ ਜਾਨਵਰ ਅੰਦਰ ਹੋ ਸਕਦੇ ਆ। ਵਾਹ ਬਈ ਵਾਹ, ਅਸੀਂ ਨਹੀਂ ਸੋਚਿਆ ਸੀ ਸਾਨੂੰ ਇੰਨਾ ਕੁਝ ਦੇਖਣ ਨੂੰ ਮਿਲੂਗਾ ਇਸ ਕਿਲੇ ਦੇ ਅੰਦਰ। ਅੱਗੇ ਅੱਗੇ ਪੂਰਾ ਘੁੱਪ ਹਨੇਰਾ ਆ। ਦੀਵਾਰਾਂ ਦੇ ਵਿੱਚ ਸੁਰਾਖ ਕੀਤੇ ਹੋਏ ਆ, ਖੁਦਾਈ ਕੀਤੀ ਹੋਈ ਆ। ਲੱਗਦਾ ਖਜ਼ਾਨਾ ਲੱਭਣ ਵਾਸਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਗਈਆਂ ਆ। ਕਿੱਦਾਂ ਰੋਸ਼ਨੀ ਆ ਰਹੀ ਥੱਲੇ ਦੇਖੋ ਤੁਸੀਂ। ਬਿਲਕੁਲ ਸਾਹਮਣੇ ਧਾਰਮਿਕ ਮੂਰਤੀ ਆ, ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਇੱਥੇ ਸੈਨਿਕ ਨਿਗਰਾਨੀ ਕਰਦੇ ਹੋਣਗੇ, ਰੌਣਕ ਮੇਲਾ ਹੁੰਦਾ ਹੋਊਗਾ, ਮਹਿਫਲਾਂ ਸਜਦੀਆਂ ਹੋਣਗੀਆਂ, ਬੱਚਿਆਂ ਦੀਆਂ ਕਿਲਕਾਰੀਆਂ ਵੱਜਦੀਆਂ ਹੋਣਗੀਆਂ। ਅੱਜ ਸੁੰਨਸਾਨ ਪਈ ਹੋਈ ਆ। ਇਹ ਕਿਲਾ ਖਾਣ ਨੂੰ ਪੈਂਦਾ ਪਿਆ ਆ।